ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸ਼ਹਿਰ ਬਿਆਸ ਪਹੁੰਚ ਚੁੱਕੇ ਜੀ ਆਪਾਂ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਬਾਈ ਸੁੱਖਣਾ ਪਹੁੰਚ ਚੁੱਕੇ ਆ। ਪਹਿਲੀ ਵੀਡੀਓ ਬਣਾਈ ਸੀ, ਫਿਰ ਦੂਜੀ ਵੀਡੀਓ ਬਣਨ ਲੱਗੀ ਬਾਈ ਹੁਣਾਂ ਦੀ। ਸਾਰਾ ਹਰਿਆਣਾ ਤੋਂ ਮਾਲ ਲੈ ਕੇ ਆਂਦੇ ਬਾਈ ਹੁਣੀ। ਘੱਟੋ ਘੱਟ ਅੱਜ 10 ਝੋਟੀਆਂ ਹੋਣਗੀਆਂ, ਚੰਗੇ ਰਿਕਾਰਡ ਵਾਲੀਆਂ ਤੇ ਸੋਹਣੀ ਝੋਟੀਆਂ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਠੀਕ ਠਾਕ ਜੀ।
ਸਭ ਠੀਕ ਠਾਕ ਜੀ?
ਹੋਰ ਤੁਸੀਂ ਸੁਣਾਓ ਸੰਦੀਪ ਜੀ?
ਵਾਹ।
ਹਾਂਜੀ।
ਹੋਰ?
ਹਾਂ, ਵਧੀਆ, ਚੜ੍ਹਦੀ ਕਲਾ ਜੀ।
ਕਿਵੇਂ ਰਿਹਾ ਫਿਰ ਪਹਿਲੀ ਵੀਡੀਓ ਰਿਸਪੌਂਸ ਜੀ ਫਿਰ?
ਠੀਕ ਆ, ਵਧੀਆ ਜੀ।
ਵਿਕਿਆ ਮਾਲ?
ਮਾਲ ਤੇ ਚਲੋ ਅੱਗੇ ਵੀ ਮਹਾਰਾਜ ਦੀ ਮਿਹਰ ਨਾਲ ਵਿਕਦਾ ਹੀ ਸੀ।
ਹਾਂਜੀ ਹਾਂਜੀ।
ਵੀਡੀਓ ਬਣਾਉਣ ਦਾ ਮੌਕਾ ਹੀ ਨਹੀਂ ਦਿੰਦੇ ਲੋਕੀ, ਵਿਕ ਜਾਂਦਾ ਜੀ।
ਹਾਂਜੀ ਹਾਂਜੀ ਹਾਂਜੀ। ਤੇ ਚਲੋ ਵੇਖੋ, ਪੁਰਾਣੇ ਖਿਡਾਰੀ ਆ, ਪੁਰਾਣੇ ਵਪਾਰੀ ਕਿ ਨਹੀਂ ਜੀ, ਬੜਾ ਟਾਈਮ ਹੋ ਗਿਆ ਚਲੋ ਕੰਮ ਕਰਦੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ,
ਰਿਸਪੌਂਸ ਮਿਲਿਆ ਮਾੜਾ ਮੋਟਾ, ਵਿਕੇ ਕੁਝ?
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਫੋਨ ਬਹੁਤ ਆਉਂਦੇ ਆ, ਚੰਗੀ ਚੰਗੀ ਝੋਟੀ ਦੇ ਗਾਹਕ ਆ ਸਾਡੇ ਕੋਲ, ਪਹਿਲਾਂ ਤੋਂ ਵੀ ਹੈਗੇ ਆ, ਤਾਂ ਤੁਹਾਡੀ ਮਿਹਰ ਨਾਲ ਹੋਰ ਜੁੜ ਗਏ।
ਠੀਕ ਹੈ। ਹਾਂਜੀ ਹਾਂਜੀ। ਨਹੀਂ ਚਲੋ ਮਹਾਰਾਜ ਦੀ ਮਿਹਰ ਹੈ ਜੀ।
ਹਾਂਜੀ ਹਾਂਜੀ,
ਤੇ ਫਿਰ ਅੱਜ ਫਿਰ ਬਾਈ ਉਧਰੋਂ ਹੀ ਆਇਆ ਮਾਲ ਸਾਰਾ ਹਰਿਆਣੇ ਤੋਂ ਹੀ?
ਸਾਰਾ ਮਾਲ ਦੇਖ ਲਓ ਤੁਹਾਡੇ ਸਾਹਮਣੇ ਆ ਸੰਦੀਪ ਜੀ ਸਾਰਾ।
ਪਰ ਲੋਕਲ ਤੁਸੀਂ ਲੈਂਦੇ ਨਹੀਂ, ਸਾਰਾ ਉਧਰ ਹੀ ਜਾਂਦਾ ਸਾਰਾ ਚੰਗਾ।
ਨਹੀਂ ਜੀ, ਲੋਕਲ ਵੇਚਦਾ ਨਹੀਂ, ਆਪਣੇ ਕੋਲ ਗਾਹਕ ਚੰਗੇ ਆ ਜੀ, ਚੰਗੀ ਮੱਝ ਵੇਚਦੀ।
ਤੇ ਜੰਮੂ ਜੰਮੂ ਵੀ ਜਾਂਦਾ ਜੀ?
ਜੰਮੂ ਮੈਂ ਦਿੰਦਾ ਨਹੀਂ, ਘੱਟ ਦਿੰਦੇ, ਪਰ ਆਪਣੇ ਵੀਡੀਓ ਦੇ ਮਾਧਿਅਮ ਰਾਹੀਂ ਹੁਣ ਭਾਵੇਂ ਜੰਮੂ ਜਾਣ ਲੱਗ ਪੈਣਾ, ਉਹਦਾ ਮਾਲ ਸਾਡਾ ਹਰ ਏਰੀਏ 'ਚ ਜਾਂਦਾ।
ਨਹੀਂ ਦਿੰਦੇ। ਹਾਂਜੀ ਹਾਂ ਬਿਲਕੁਲ ਜੀ ਬਿਲਕੁਲ। ਠੀਕ।
ਹਾਂਜੀ,
ਤੇ ਬਾਈ ਜੀ ਕਿੰਨੀਆਂ ਫਿਰ ਝੋਟੀਆਂ ਅੱਜ?
ਝੋਟੀਆਂ ਆਪਣੇ ਕੋਲ ਇਸ ਟਾਈਮ 9 ਆ, ਪਰ ਸੱਤ ਪਾਉਣੀਆਂ ਅੱਜ।
ਸੱਤ ਝੋਟੀਆਂ ਆਪਾਂ ਵਿੱਚ ਮੀਣੀ ਮੂਣੀ ਵੀ ਲੈ ਕੇ ਆਂਦੇ ਆ।
ਹਾਂਜੀ ਹਾਂਜੀ, ਮੀਣੀ ਵੀ ਹੈਗੀ ਹੈ ਜੀ।
ਤੇ ਕਰੀ ਸ਼ੁਰੂ ਫਿਰ। ਆ ਜਾਓ, ਇੱਧਰੋਂ ਹੀ ਆ ਜਾਓ।
ਹਾਂਜੀ ਮਹਾਰਾਜ, ਆਓ ਜੀ। ਆਹ ਹਾਂ, ਸੂਈ ਤਾਜੀ, ਕੱਲ੍ਹ ਸੂਈ ਹੈ ਜੀ।
ਸੂਈ ਹੈ ਜੀ ਇਹ? ਲਓ ਜੀ।
ਹਾਂ, ਕੱਟਾ ਮਗਰ ਆ।
ਤੇ ਕਿੰਨੇ ਦੁੱਧ ਲਈ ਜੀ ਇਹ?
ਇਹ ਦੁੱਧ ਬਾਬੂ ਜੀ ਮਾਲਕਾਂ ਦਾ ਕਹਿਣਾ 22-23 ਕਿਲੋ, ਪਰ 20 ਕਿਲੋ ਨਾਰਮਲ, ਜਾਣੀ ਕਿ ਜਿਹੜਾ ਨਾਰਮਲ ਸੇਵਾ ਤੇ ਦਊ।
ਅੱਛਾ, 22 23 ਕਿਲੋ। ਠੀਕ ਆ।
ਹਾਂਜੀ, ਕੱਟਾ ਮਗਰ ਆ, ਪਿਓਰ ਮੋਰਾ, ਇੱਕ ਵਾਲ ਵੀ ਨਹੀਂ ਚਿੱਟਾ, ਦੂਜਾ ਸੂਆ, 6 ਦੰਦ ਝੋਟੀ ਆ।
ਤੇ ਕੱਟਾ ਆ ਗਿਆ ਹਨਾ, ਪਿਓਰ ਮੋਰਾ। ਤੇ ਲਓ ਜੀ ਵੇਖ ਲਓ ਝੋਟੀ ਤੁਸੀਂ ਆਪ ਹੀ, ਝੋਟੀ ਲੇਵਾ ਦੇਖੋ ਤੇ ਥਣ ਵੇਖ ਲਓ ਕਿੰਨੀ ਤੋਰੋ ਤੇ ਮਾੜਾ ਮੂੰਹ ਮਾ ਵਿਖਾ ਲਓ ਮਾੜਾ ਜਿਹਾ। ਤੇ ਸੋਹਣੀ ਝੋਟੀ ਆ, ਪਿਓਰ ਕੁਆਲਿਟੀ ਆ, ਹਰਿਆਣੇ ਦੀ ਮਈਆਂ। ਤੋਰ ਬਾਈ ਜੀ ਮਾੜਾ ਜਿਹਾ। ਆ ਦੇਖੋ ਵੇਖ ਬੜਾ ਤੇ ਥਣ ਥੁਣ ਵੇਖੋ। ਜਵਾਬ ਸਮਾਂ ਕਿਵੇਂ ਹੈ ਜੀ?
ਇੱਕ ਨੰਬਰ ਓਕੇ। ਲੋਕੀ ਕਹਿ ਦਿੰਦੇ ਆ ਗਿੱਠ ਗਿੱਠ ਤੇ ਥਣ,
ਵਾਹ ਵਾਹ, ਵਾਕਈ ਗੱਲ ਸਹੀ ਆ, ਵਾਕਈ ਗੱਲ ਚਲੋ
ਸੰਦੀਪ ਜੀ ਕਹਿ ਦਿੰਦੇ ਲੋਕੀ,
ਇਹ ਚੀਜ਼ਾਂ ਦੇਖਦੀਆਂ ਕਿ ਨਹੀਂ ਦੱਸਦੀਆਂ ਇਹ ਆਪ ਨੂੰ ਕਿ ਕਿੰਨਾ ਦੁੱਧ ਕਰਨਾ ਝੋਟੀ। ਖੜਾ ਬਾਈ ਉੱਪਰ
ਇਹ ਖੜਾ ਲੈ
ਇੱਥੇ ਲੈ ਲੈ ਜਾਓ, ਉੱਥੇ ਲੈ ਜਾਓ। ਲੈ ਮੈਂ ਮਾੜਾ ਨੇੜੇ ਰੱਖ ਕੈਮਰਾ। ਤੇ ਆ ਵੇਖੋ, ਆ ਇਹ ਲੇਵਾ।
ਕਹਿ ਦਿੰਦੇ ਲੋਕੀ ਗਿੱਠ ਗਿੱਠ ਤੇ ਥਣ ਕਹਿ ਦਿੰਦੇ ਆ,
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਪਰ ਮਿਣ ਕੇ ਦਿਖਾਓ ਹੈਗਾ ਕਿ ਨਹੀਂ ਗਿੱਠ ਗਿੱਠ।
ਨਹੀਂ ਹੈਗਾ ਹੈਗਾ ਹੈਗਾ। ਚਲੋ ਹਜੇ ਤਾਜੀ ਆ, ਦੁੱਧ ਕਰਨਾ ਜੀ ਬਿਲਕੁਲ।
ਬਿਲਕੁਲ ਤਾਜੀ ਜੀ, ਕੱਲ ਸੂਈ ਹੈ ਜੇ, ਖਾਲੀ ਹੋਈ ਆ ਇਹ ਸਵੇਰੇ 6.5 7 ਕਿਲੋ
ਹਾਂਜੀ ਹਾਂ ਹਾਂ ਬਿਲਕੁਲ। ਤੇ ਨਾਲੇ ਝੋਟੀ ਵੇਲੇ ਬਿਲਕੁਲ ਜੈਡ ਬਲੈਕ ਹੈ। ਆ ਦੇ ਜੈਡ ਬਲੈਕ ਹੀ ਹੈ ਬਿਲਕੁਲ।
ਬੱਚੇ ਨੂੰ ਚੰਘਾ ਕੇ 5 ਕਿਲੋ ਤੋਂ ਉੱਪਰ ਬੋਲਾ ਕੱਢਿਆ ਹੋਇਆ।
ਅੱਛਾ, ਬੱਚੇ ਨੂੰ ਚੰਗਾ ਆ ਗਈ।
ਹਾਂਜੀ ਹਾਂਜੀ, ਰਜਾ ਕੇ ਉਹ ਬੱਚਾ ਬੱਚਾ।
ਵਾਹ ਠੀਕ ਹੈ।
ਹਾਂਜੀ,
ਹਾਂਜੀ ਬੋਲੋ ਫਿਰ।
ਤੁਸੀਂ ਆਪਣੇ ਹਿਸਾਬ ਨਾਲ ਦੱਸ ਦਿਓ ਜਿੰਨੇ ਦੀ ਹੈਗੀ।
ਨਹੀਂ, ਨਹੀਂ, ਨਹੀਂ।
ਰੋਜ਼ ਤੁਸੀਂ ਵੀਡੀਓ ਬਣਾਉਂਦੇ ਜੀ।
ਦੱਸੋ।
ਮੁੱਲ ਸੰਦੀਪ ਜੀ ਭਾਵੇਂ 3.5 ਲੱਖ ਕਰਾ ਲਓ, ਭਾਵੇਂ 3 ਕਰਾ ਲਓ, ਇਹ 2.5 ਦੀ ਜੈਸ ਨੋ ਦੇਣੀ ਹੈ।
ਹਾਂਜੀ। ਹਾਂ। ਯੈਸ ਨਹੀਂ ਛੋਟ ਕਰ ਦੋਗੇ ਮੌਕੇ ਤੇ?
ਹਾਂਜੀ, 2.5
ਖੁੱਲੀ ਛੋਟ ਹੋਊਗੀ।
ਕਰ ਦਾਂਗੇ ਜੀ, ਹਾਂ, ਮਾਨ ਤਾਨ ਕਰ ਦਾਂਗੇ ਜੀ।
ਚਲੋ ਕੋਈ ਗੱਲ ਨਹੀਂ।
ਛੋੜ 5000 ਬਿੱਲੇ 2 ਮਹੀਨੇ।
ਲਓ ਜੀ, ਆਹ ਜੀ।
ਆਹ ਦੇਖੋ, ਮਾਰਿਓ ਕੈਮਰਾ ਸੰਜੀਵ ਜੀ ਇੱਧਰ।
ਹਾਂਜੀ।
ਛੋੜ 5000। ਇੱਕ ਮੇਰੀ ਗੱਲ ਸੁਣੋ, ਲੋਕੀ ਕਹਿੰਦੇ ਆ ਗਿੱਠ ਗਿੱਠ ਤੇ ਥਣ, ਗਿੱਠ ਮਾਰ ਲਓ, ਹੈਗਾ ਕਿ ਨਹੀਂ ਗਿੱਠ ਗਿੱਠ ਤੇ ਚਾਰੇ ਨੁੱਕਰਾਂ ਤੋਂ।
ਚਲੋ। ਹਾਂਜੀ ਹਾਂਜੀ। ਨਹੀਂ ਨਹੀਂ, ਹੈਗਾ ਹੈਗਾ ਹੈਗਾ।
ਦੂਜਾ ਸੂਆ, ਝੋਟੀ 6 ਦੰਦ।
ਹਾਂਜੀ।
ਹਾਂਜੀ, ਮਗਰ ਕੱਟੀ, ਇਹ ਵੀ ਰਾਤ ਸੂਈ ਹੈ, ਜੇਰ ਜੂਰ ਦੀ ਓਕੇ ਆ, ਗਾਰੰਟੀ ਹੋਊਗੀ ਫੁੱਲ।
ਇਹ ਵੀ ਰਾਤੀ ਸੂਈ ਆ। ਲਓ ਜੀ, ਦੂਜਾ ਸੂਆ ਝੋਟੀ ਆ ਜੀ, 6।
22 23 ਕਿਲੋ ਦੀ ਫੁੱਲ ਗਾਰੰਟੀ ਇਹਦੀ।
ਇਹ ਵੀ 22 23 ਕਿਲੋ ਵਾਲੀ ਬਾਈ।
ਇਹ 20 ਨਹੀਂ ਕਹਿਣਾ ਇਹਦਾ, ਇਹ 22 23 ਕਿਲੋ।
ਅੱਛਾ, ਤੋਰੋ ਫਿਰ ਕਰਾਂ ਦੀ।
ਹਾਂਜੀ, ਜਿਹੜਾ ਚਵਾ ਤੋਰ ਜਰਾ ਇੱਧਰ।
ਚਲੋ ਜੀ, ਵੇਖੋ ਵੱਡੀ ਝੋਟੀ ਆ, ਪੂਰੀ ਕੱਦ ਕਾਠ ਵਾਲੀ। ਆਹ ਦੇਖੋ, ਤੇ ਮਾੜਾ ਮੂੰਹ ਦਿਖਾਓ ਝੋਟੀ ਦਾ।
ਹਾਂਜੀ,
ਇਹ ਵੇਖੋ, ਸੋਹਣੀ ਵੇਖੋ, ਸਿੰਘ ਦੀ ਕੁਆਲਿਟੀ ਵੇਖੋ ਝੋਟੀ ਦੀ। ਤੇ ਤੋਰੋ ਜੀ ਲੰਮੀ। 20 ਨਹੀਂ ਕਿਲੋ ਵੇਖੋ, 22 23 ਕਿਲੋ ਵਾਲਾ ਰਿਕਾਰਡ ਵਾਲੀ ਝੋਟੀਆਂ, ਇਹ ਵੱਡੀਆਂ ਝੋਟੀਆਂ। ਇਹ ਤੁਹਾਨੂੰ ਪਤਾ ਜੀ, ਇਹ ਝੋਟੀਆਂ ਫਿਰ ਪੈਸੇ ਲੱਗ ਕੇ ਹੀ ਆਉਂਦੀਆਂ। ਚਲੋ ਕੋਈ ਲੱਖ ਸਵਾ ਲੱਖ ਦੇ ਤਾਂ ਫਿਰ ਮਿਲਣੇ ਨਹੀਂ ਜੀ ਇਹ। ਆ ਦੇਖੋ, ਪਿਓਰ।
ਚਵਾਈ ਇਦਾਂ ਦੀ ਰੂੰ ਵਰਗੀ, ਏਡੀ ਜਿਹੀ ਮੋਟੀ ਧਾਰ, ਭਾਵੇਂ ਬੱਚਾ ਲਾ ਕੇ ਮਾਰ ਲਓ।
ਅੱਗੇ ਠੀਕ ਆ। ਇਹ ਠੀਕ ਠੀਕ ਹੈ ਭਾਈ। ਇਹ ਛੋੜ ਹੀ ਕਰਨੀ ਪੈਂਦਾ ਹੀ ਦੱਸ ਆ।
ਹਾਂ ਬਿਲਕੁਲ, ਉਹ ਵੀ ਤੁਹਾਡੇ ਕਹਿਣ ਤੇ।
ਮੈਂ ਬਿਲਕੁਲ ਬਿਲਕੁਲ। ਹਾਂਜੀ, ਇਹ ਵੀ ਇੱਕ 2.5 ਲੱਖ ਦੀ ਵੀ ਦੇਣੀ ਆ।
ਇੱਕੋ ਮੁੱਲ ਦੀਆਂ ਬਾਈ ਜੀ, ਇਹ ਵੀ 2.5 ਦੀ ਦਵਾਂਗੇ।
ਇਹ ਵੀ 2.5 ਲੱਖ ਦੀ ਆ।
ਹਾਂਜੀ, 5, ਹਾਂਜੀ, 5 ਲੱਖ ਦਾ ਜੋੜਾ ਦਵਾਂਗੇ, ਜੇ ਕੱਲੀ ਕੱਲੀ ਕੋਈ ਲਊਗਾ ਤੇ ਫਿਰ 6 ਲੱਖ ਦਾ।
5 ਲੱਖ ਦਾ ਜੋੜਾ। ਅੱਛਾ, ਜੇ ਕੱਲੀ ਕੱਲੀ ਜੋੜ ਫਿਰ 3 ਲੱਖ ਦੀ।
ਹਾਂ, ਫਿਰ 3 ਲੱਖ। ਹਾਂ, ਇਹ ਬਸ ਤੁਸੀਂ ਲਾ ਲਓ ਆਪਣੇ ਹਿਸਾਬ ਨਾਲ ਹੀ।
ਇਹ ਕੀ ਚੱਕਰ?
ਤੇ ਜਿਹਨੇ ਦੋ ਲੈਣੀ ਆ ਉਹਨਾਂ ਮਾਨਤਾਨ ਵੀ ਬਣਦਾ ਨਾ।
ਹਾਂ, ਚਲੋ ਕੋਈ ਨਹੀਂ, ਕਰ ਦੇਣਗੇ, ਇਹ ਨਹੀਂ ਗੱਲ ਕੀ ਪੱਕੇ ਮੁੱਲ ਨਹੀਂ ਹੈਗੇ।
ਹਾਂਜੀ,
ਆ ਜਾਓ ਇੱਧਰ ਆ ਜਾਓ। ਇਹਦਾ ਹਜੇ ਹੁਣੀ ਸੂਈ ਆ।
ਆਹ ਦੇਖੋ ਇਹ ਝੋਟੀ ਤੋਂ ਤੁਹਾਡੇ ਸਾਹਮਣੇ ਸੰਦੀਪ ਜੀ ਸੂ ਕੇ ਹਟੀ ਆ, 6 ਦੰਦ ਦਾ ਮੂੰਹ ਤੋਂ ਤੇ ਦੂਜਾ ਸੂਆ।
ਹਾਂਜੀ।
ਲੰਮੀ ਵੇਖ ਲਓ ਕਿੰਨੀ ਤੇ ਉਚਾਈ ਹੇਠ ਤੇ ਸਿੰਗ ਦੇਖੋ, ਰਿੰਗ ਸਿੰਗ ਜਿਹਨੂੰ ਕਹਿੰਦੇ ਆ।
ਹਾਂ, ਨਹੀਂ ਨਹੀਂ, ਪੂਰੀ ਪੂਰੀ। ਹਾਂ ਬਿਲਕੁਲ ਜੀ। ਇਹ ਵੀ ਫਿਰ
ਇੱਧਰ ਮਾਰੋ ਥਣਾਂ ਤੇ ਮਾਰੋ ਜਰਾ ਕੈਮਰਾ ਇੱਧਰ।
ਭਾਜੀ ਦੁੱਧ ਨਹੀਂ ਕਰੂਗਾ ਫਿਰ, ਬੱਚਾ ਹੀ ਬੜਾ ਤਗੜਾ ਆ।
ਇਹ 18 ਕਿਲੋ ਦੀ ਗਾਰੰਟੀ ਨਾਲ ਕੱਟੀ ਹੈ ਜੀ ਮਗਰ, ਐਮ 29 ਦੀ ਕੱਟੀ ਹੈ ਜੀ।
ਮੇਰੇ ਕੱਟੀ ਦੇ ਬੜੀ ਟੌਪ ਦੀ ਕੱਟੀ ਹੈ।
ਲਿਆਓ ਜੀ, ਲਿਆਓ ਜੀ, ਲਿਆਓ।
ਤੋਰੋ ਤੋਰੋ ਜੀ।
ਇਹ ਹੁਣੇ ਸੰਦੀਪ ਜੀ ਸੂਈ ਹੈ।
ਅਜੇ ਹੁਣੇ ਸੂਈ ਹੈ ਨਾ ਜੀ।
ਹਾਂ, ਅਜੇ ਬੱਚੇ ਨੂੰ ਚੱਟਣ ਡਈ ਹੈ ਜੀ। ਬਾਕੀ ਸਿੰਗ ਰਿੰਗ ਵੇਖੋ ਜੀ, ਇੱਕ ਰੰਗ ਕਾਲੀ ਬਲੈਕ।
ਲਓ ਜੀ, ਆ ਦੇਖੋ ਝੋਟੀ ਦਾ ਕੱਦ ਕਾਠ ਤੇ ਸਿੰਗ, ਬਹੁਤ ਬਹੁਤ ਵੱਡੀ ਝੋਟੀ ਹੈ। ਬਸ ਵੱਡੀਆਂ ਸਮਝ ਗਈ ਹੈ ਜੀ ਮੇਰਾ ਵੀਰ। ਆ ਦੇਖੋ, ਤੇ ਬਿਲਕੁਲ ਜੈਡ ਬਲੈਕ ਝੋਟੀ ਹੈ। ਇਹੋ ਜਿਹੀ ਝੋਟੀਆਂ ਮੇਲੇ ਖੜਨ ਵਾਲੀਆਂ ਹੁੰਦੀਆਂ ਤੇ ਮੇਲੇ ਹੀ ਜਾਣਾ ਇਹਨਾਂ ਨੇ, ਉੱਥੇ ਮੇਲੇ ਚਵਾਈ ਕਰਾਣੀ ਜਾ ਕੇ, ਕਹਿੰਦਾ ਜੀ।
ਬਿਲਕੁਲ ਜੀ ਬਿਲਕੁਲ, ਗਾਰੰਟੀ ਨਾਲ ਦਵਾਂਗੇ ਸੰਦੀਪ ਜੀ।
ਹਾਂ, ਗਾਂ ਖੀੜੀ ਪੂਰੇ ਜਗਰਾਉਂ ਮੇਲਾ ਆ ਗਿਆ, ਉੱਥੇ ਜਾ ਕੇ ਚਵਾਈ ਕਰਾਣੀ ਨੇ ਵੱਡੀਆਂ ਝੋਟੀਆਂ।
ਮੂੰਹ ਤੋਂ 6 ਦੰਦ ਆ ਜੀ।
ਬਿਲਕੁਲ ਜੀ।
ਹਾਂਜੀ, ਕੱਦ ਕਾਰ ਅਜੇ ਹੁਣੇ ਸੂਈ, ਅੱਧਾ ਘੰਟਾ ਵੀ ਨਹੀਂ ਹੋਇਆ।
ਅਜੇ ਸੂਈ, ਅਜੇ ਜ਼ਹਿਰ ਪੈਣੀ ਭਾਈ ਜੀ ਨਾ ਬਸ। ਹਾਂ, ਜ਼ਹਿਰ ਪੈਣੀ ਹੈ ਜੀ ਅਜੇ।
ਹਾਂਜੀ,
ਚਲੋ ਆ ਜਾਓ ਬਾਈ ਜੀ, ਫਿਰ ਬੋਲੋ।
ਬਾਕੀ ਇੱਕ ਗੱਲ ਹੋਰ ਦੇਖੋ, ਜਿਹੜੀ ਝੋਟੀ ਦੇਖੋਗੇ ਮੈਂ ਗਿੱਠ ਗਿੱਠ ਤੋਂ ਥਣ ਦੂਰ ਹੋਊਗਾ, ਕਹਿ ਦਿੰਦੇ ਆ ਲੋਕੀ, ਹੈਗਾ ਕਿ ਨਹੀਂ?
ਹਾਂਜੀ। ਹਾਂ, ਇਹ ਤਾਂ ਗੱਲ ਸਹੀ ਹੈ ਵੈਸੇ ਤੁਹਾਡੀ, ਬਾਕੀ ਗੱਲ ਸਹੀ। ਹਾਂ ਹਾਂ, ਨਹੀਂ ਹੈਗਾ।
ਆਪ ਦੱਸੋ ਤੁਸੀਂ।
ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਕਹਿਣ ਦੀ ਗੱਲ ਆ, ਬਾਕੀ ਗਿੱਠ ਮਿਲਣ ਵਾਲੀ ਆ।
ਹਾਂਜੀ, ਬਾਕੀ ਝੋਟੀ ਦੀ ਹਾਈਟ ਮਿਣੋ, ਮੇਰੇ ਮੋਢੇ ਤਾਈਂ ਆਉਂਦੀ ਵੱਡੀ।
ਬਿਲਕੁਲ ਵੱਡੀ ਝੋਟੀ ਹੈ ਜੀ, ਪਲੀਆਂ ਪੂਰੀਆਂ ਝੋਟੀਆਂ ਜੀ।
ਹਾਂਜੀ, ਦਾਣੇ ਦੀਆਂ ਪਲੀਆਂ ਕੇ ਇਲਾਕਾ ਫਿਰ ਇਲਾਕਾ ਹੀ ਹੋਇਆ ਜੀ।
ਪੰਜ ਪੰਜ ਹਾਂ, ਵੇਖੋ ਜੀ, ਯਾਰ ਤੁਹਾਨੂੰ ਪਤਾ ਇਲਾਕਾ ਵੇਖਣਾ ਹੈ ਨਹੀਂ।
ਹਾਂਜੀ ਬਿਲਕੁਲ ਜੀ।
ਹਾਂਜੀ।
ਇਹ 2.25 ਲੱਖ ਦੇ ਦਵਾਂਗੇ ਜੀ।
2.25 ਲੱਖ ਰੁਪਏ ਦੀ। ਫੁੱਲ ਮਾਨਤਾਨ ਰਹੂਗਾ, ਫੋਨ ਲਾਓ, ਕੋਈ ਚੱਕਰ ਨਹੀਂ, ਠੀਕ ਹੈ ਨਾ ਜੀ?
ਹਾਂਜੀ, ਬਿਲਕੁਲ ਗਾਰੰਟੀ ਨਾਲ ਝੋਟੀ ਦਵਾਂਗੇ।
ਗਾਰੰਟੀ ਨਾਲ, ਬਿਲਕੁਲ ਜੀ।
ਆ ਵੀ ਦੂਜਾ ਸੂਆ ਸੰਦੀਪ ਜੀ ਸੂਈ ਆ, ਰਾਤੀ ਸੂਈ ਆ।
ਇਹ ਵੀ ਦੂਜਾ ਸੂਆ, ਇਹ ਵੀ ਰਾਤ ਸੂਈ ਆ, ਬਸ ਤਾਜ਼ੀਆਂ ਹੀ ਆ ਮਤਲਬ ਕਹਿਣ ਦਾ ਮਤਲਬ ਜੀ।
ਇਹ 7 ਕਿਲੋ ਬੋਲਾ ਕੱਢਿਆ ਹੋਇਆ ਜੀ। ਹਾਂਜੀ, ਬੱਚੇ ਨੂੰ ਚੰਘਾ ਕੇ ਇਹ 6.5 7 ਕਿਲੋ ਬੋਲਾ ਇਹਦਾ ਕੱਢਿਆ ਹੋਇਆ ਵਾ।
ਤੇ ਇਹ ਵੀ ਤੋਰੋ ਫਿਰ। ਹਾਂਜੀ, ਇਹ ਵੀ ਹਰ ਥਣ ਦੇ ਵਿੱਚ ਵਿਖਾ ਮਿੰਦਿਆ ਕਰਾਂ ਨੇੜੇ ਹੋ ਗਏ ਤੇ ਵਾਕਈ ਗਿੱਠ ਗਿੱਠ ਵਾਲਾ ਕੰਮ ਹੀ ਆ।
ਕਹਿ ਦਿੰਦੇ ਲੋਕੀ, ਪਰ ਆਪਾਂ ਕਰਕੇ ਕਰਨਾ ਵਾ, ਦੱਸੀ ਦਾ ਵੀ ਹਾਂ ਗਿੱਠ ਗਿੱਠ ਤੇ ਭਾਵੇਂ ਮਿਲ ਲਓ।
ਮੈਂ ਨਾ ਬਾਈ ਨੂੰ ਸਿੱਧਾ ਨਾਲ ਹੀ ਲੈ ਕੇ ਜਾਂਦੇ ਆ, ਮਿਲ ਕੇ ਨਾਲ ਹੀ ਲੈ ਕੇ ਜਾਂਦੇ ਥਣਾਂ ਦੇ ਕਿ ਬਾਈ ਥਾਣਾ ਗਿਆ ਵੀ ਚਾਹੀਦਾ ਸਾਨੂੰ ਇੰਨਾ।
ਹਾਂਜੀ, ਹੈਡ ਦੇਖੋ, ਕੱਦ ਦੇਖੋ, ਲੰਮੀ ਦੇਖੋ,
ਹਾਂ ਨਹੀਂ, ਜੈਡ ਬਲੈਕ ਝੋਟੀ ਹੈ ਜੀ, ਇਹ ਵੀ ਪੂਰੀ ਬਹੁਤ ਸੋਹਣੀ ਝੋਟੀ ਆ। ਤੇ ਆਹ ਨਾੜਾਂ ਨੂੜਾਂ ਪੂਰੇ ਚੱਡੇ ਥੱਲੇ ਖੜਾਓ ਮਾੜਾ ਜਿਹਾ। ਆਹ ਨਾੜਾਂ ਨੂੜਾਂ ਚੱਡੇ ਇੱਥੇ ਖੜਾਏ ਮਾੜਾ, ਖੜਾਏ ਹੁਣ ਦਾ ਜਾ ਬਸ ਠੀਕ ਆ, ਤੋਰੋ ਜੀ।
ਕਰਾ ਲਾ। ਏਡੀ ਲੰਮੀ ਮੈਂ ਨਹੀਂ ਹੁੰਦੀ ਜੀ।
ਨਹੀਂ ਉਹ ਫਿਰ ਦੇਖੀ ਹੈ ਜੀ, ਵੱਡੀ ਝੋਟੀ ਹੈ ਪੂਰੀ ਜ਼ਬਰਦਸਤ ਹੈ ਜੀ।
ਦੰਦੀ ਪੁੱਟ ਕੇ ਦੇਖ ਲਓ, 6 ਦੰਦ ਆ ਜੀ, ਗਾਰੰਟੀ ਵਾਲੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
20 ਕਿਲੋ ਤੋਂ ਉੱਤੇ ਗਾਰੰਟੀ ਹੈ ਜੀ।
ਅੱਛਾ, ਮੈਂ 20 ਕਿਲੋ ਪਲੱਸ ਹੀ ਆ, ਥੱਲੇ ਨਹੀਂ ਹੈਗੀ ਇਹ ਕੋਈ, ਪਲੱਸ ਹੀ ਮਿਲ ਗਿਆ।
ਹਾਂਜੀ, 20 ਕਿਲੋ ਪਲੱਸ ਹੀ ਹੈ ਜੀ, ਪਿਓਰ Z black.
20 kilo ਥੱਲੇ ਕੋਈ ਨਹੀਂ, 20 ਕਿਲੋ ਤਾਂ ਹੀ।
ਇਹਦੀ ਵੀ ਹਾਈਟ ਚੈੱਕ ਕਰੋ, ਨਾਲ ਜੋੜੋ ਸੰਦੀਪ ਜੀ, ਹੈ ਫਰਕ ਕੋਈ?
ਹਾਂ ਨਾ ਬਰੋਬਰ ਆ ਲੈ ਜੀ, ਲੈ ਕੈਮਰਾ ਪਹਿਲੇ ਪੂਰਾ ਬਰੋਬਰ ਹੈ ਜੀ।
ਆ ਮਾਰੋ ਦੋਵਾਂ ਇਕੱਠੀਆਂ ਤੇ ਮਾਰੋ ਕੈਮਰਾ, ਬਰਾਬਰ ਖਲੋਤੀਆਂ ਜੀ।
ਆ ਵੇਖੋ, ਨਹੀਂ ਹੈ ਨਹੀਂ, ਹੈ ਨਹੀਂ ਬਿਲਕੁਲ।
ਇੱਕ ਇੰਚੀ ਦਾ ਵੀ ਸੂਤ ਦਾ ਫਰਕ ਨਹੀਂ ਇੱਧਰ ਉੱਧਰ। ਤੇ ਥਣਾਂ ਦਾ ਗੈਪ ਚੈੱਕ ਕਰੋ ਇਹਦਾ, ਹੈ ਕਿ ਨਹੀਂ ਗਿੱਠ ਗਿੱਠ ਤੇ?
ਹਾਂ ਇਹ ਵੀ ਦਿਖਾ ਦੇ ਕਰਾਂ। ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਫੇਰ
ਹਾਂਜੀ, ਛੇ ਵੀ 2.25 ਲੱਖ ਦੀ।
ਇਹਦਾ ਸੇਮ ਹੀ ਆ ਮੁੱਲ ਜੀ। ਹਾਂਜੀ, ਇਹ ਵੀ 2.25 ਦੇ ਦਵਾਂਗੇ ਜੀ।
ਚਲੋ 2.25 ਲੱਖ ਦੀ।
ਹਾਂਜੀ,
ਆਜੋ ਕਰ, ਹਜੇ ਤਾਂ ਬਹੁਤ ਪਈਆਂ ਇੱਧਰ, ਆਜੋ ਕਰ ਦੇ।
ਆਹ ਦੇਖੋ ਜੀ, ਆਹ ਦੂਜਾ ਸੂਆ ਜੀ ਝੋਟੀ।
ਆ ਮੀਣੀ ਬਹੁਤ ਤਗੜੀ ਪਈ ਆ। ਇਹ ਵੀ, ਇਹ ਦੁੱਧ ਕਿੰਨਾ ਜੀ?
ਇਹ ਥੱਲੇ ਦੁੱਧ ਜਿਹੜਾ ਸਹੀ 18 ਕਿਲੋ 17 ਕਿਲੋ ਚੋ ਕੇ ਲੈ ਜਾਏ ਬੰਦਾ ਜਿਹੜਾ ਮਰਜ਼ੀ, ਤਿਆਰ ਜਿਹੜਾ।
ਇਹ ਆ ਇਹ ਆ ਦੇਖੋ ਜੀ, ਹੁਣ ਆ ਦੇਖੋ, ਇਹੋ ਜਿਹੀਆਂ ਮਈਆਂ ਤੁਸੀਂ ਮੁੱਲ ਵੇਖ ਲਓ ਉਹਨਾਂ ਨੂੰ ਕਿੰਨੇ ਕਿੰਨੇ ਲੱਗਦੇ ਆ, ਠੀਕ ਹੈ ਨਾ?
ਅਜੇ 10 ਦਿਨ ਹੋਏ ਸੂਈ ਨੂੰ।
ਤੇ ਜੇ ਕਿਤੇ ਆਪਾਂ ਹਰਿਆਣੇ ਚਲੀ ਜਾਈਏ ਤੇ ਜੇ ਕਿਤੇ ਇਹੋ ਜਿਹੇ ਮੁੱਲ 10 ਲੱਖ ਵੀ ਮੰਗਦੇ ਤਾਂ ਆਪਾਂ ਫੜਾ ਹੀ ਦੇਣੇ, ਕਿ ਨਹੀਂ ਜੀ?
ਬਿਲਕੁਲ ਜੀ।
ਤੋਰੋ।
ਇਹਨੂੰ 10 ਦਿਨ ਹੋ ਗਏ ਸੰਦੀਪ ਜੀ ਸੂਈ ਨੂੰ।
ਅੱਛਾ ਤੋਰੋ।
18 ਕਿਲੋ ਦੁੱਧ ਰੈਡੀ ਦੀ, 16 ਕਿਲੋ ਲਾ ਲਓ।
ਇਹ ਆਈਆਂ ਉਧਰੋਂ ਹੀ ਐ ਵੀ ਪਰ ਬਿਲਕੁਲ ਬਾਈ ਜੀ, ਪਰ ਇਹੋ ਜਿਹੀ ਮਈਆਂ ਉੱਥੇ ਬੜਾ ਮੁੱਲ ਕਰਦੇ, ਪਰ ਤੁਸੀਂ ਫਿਰ ਕਿਹੜਾ ਹਿਸਾਬ ਨਾਲ ਲਿਆ ਤੇ
ਤੁਹਾਡੇ ਸਾਹਮਣੇ ਹੈ ਜੀ ਮਾਲ। ਬਿੰਦੀ ਵਾਲਾ ਚੱਡਾ ਜੀ, ਮੁੱਲ ਲਾ ਕੇ ਲਿਆਈਦਾ ਜੀ, ਲਾ ਕੇ ਲਿਆਈਦਾ ਜੀ।
ਹਾਂਜੀ ਤੁਹਾਡੇ ਕੋਲ ਪਹਿਲੇ ਕਢਾ ਕੇ ਰੱਖਦੇ ਹੋ।
ਪੱਕੇ ਜਦੋਂ ਤੁਸੀਂ ਪੱਕੇ ਬੰਦੇ ਨਾਲ ਮਾਨਤਾਨ ਕਰਦੇ ਆ, ਇਦਾਂ ਨਹੀਂ ਕਰ ਦਿੰਦੇ ਜੀ।
ਹਾਂ ਹਾਂ, ਇਹ ਜਿਹੜਾ ਫਿਰ ਗੱਲ ਫਰਕ ਤਾਂ ਪੈਂਦਾ ਕਿ ਨਹੀਂ?
ਹੈ
ਪੱਕੇ ਬੰਦਾ ਫਰਕ ਤਾਂ ਬਹੁਤ ਪੈਂਦਾ ਫਿਰ, ਇੱਥੇ ਗੱਲ ਹੈਗੀ। ਕੋਈ ਨਹੀਂ, ਫਿਰ ਕਢਾ ਲਓ, ਕਢਾ ਲਈ ਹੋਰ ਕਢਾ ਲਓ, ਕਢਾ ਲਓ, ਕਢਾ ਲਓ, ਕਰੀ ਹੋਰ ਕਢਾ ਲਓ।
ਕਢਾ ਲਾ ਇੱਕ ਹੋਰ। ਬਾਕੀ ਚਵਾਈ ਦੀ ਇੱਕ ਨੰਬਰ ਹੋ ਗਈ। ਲੈਂਥ ਦੇਖ ਲਓ ਮੈਂ ਜੀ, ਉੱਚੀ ਲੰਮੀ ਦੇਖ ਲਓ ਤੇ ਮੂੰਹ ਖੋਲ ਕੇ ਦੇਖ ਲਓ, ਇਹ ਵੀ ਛੇ ਦੰਦ ਦੀ ਆ।
ਹਾਂ ਨਹੀਂ ਲੈ ਬਹੁਤ ਬਹੁਤ ਹੈ। ਹਾਂ
ਚੱਲ ਕੋਈ ਨਹੀਂ, ਲੈ ਸਿੱਧੀ ਲੈ ਸਿੱਧੀ,
ਆਜੋ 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 ਆਜੋ। ਕੋਈ ਨਹੀਂ, ਕੋਈ ਨਹੀਂ ਕਰਦੀਆਂ ਡਰਦੀਆਂ ਅਜੇ ਟਿਕਣਾ ਜਾ ਕੇ ਤੇ ਗਾਂ ਪੱਕੇ ਘਰ ਜਾ ਗਾਂ ਹੀ ਜਾਣਗੀਆਂ ਉੱਥੇ, ਪਰ ਆਪਣੇ ਘਰ ਤੱਕ ਉੱਥੇ ਹੀ।
ਕੋਈ ਨਹੀਂ, ਕੋਈ ਡਰ ਨਹੀਂ। ਚੱਲ ਦੇਖੋ ਸੰਦੀਪ ਜੀ,
ਹਾਂਜੀ, ਲਓ ਇਹਦਾ ਵੀ ਗੱਲ ਪੂਰਾ ਵੱਡੀ ਝੋਟੀ ਹੈ, ਬਸ ਇੱਕ ਸੁਣ ਲਓ, ਨਿੱਕੀ ਝੋਟੀ ਕੋਈ ਵੀ ਹੈ ਨਹੀਂ ਮੇਰੇ ਕੋਲ।
ਲੇਵੇ ਚੋਂ ਹੋਰ ਹੋ ਕੇ ਦੱਸੋ ਭਲਾ ਕੁਛ ਨਹੀਂ।
ਹਾਂ ਨਹੀਂ ਬਿਲਕੁਲ।
ਟਾਇਰ ਲੇਵਾ ਫਿਕਸ ਆਰਡਰ ਦੀ, ਜਿੱਦਾਂ ਲੋਕੀ ਮੰਗਦੇ ਆ ਨਾ ਫਿਕਸ ਆਰਡਰ ਦੀ ਚਾਹੀਦੀ।
ਹਾਂ ਫਿਕਸ ਹੈਡ ਉਹ ਚੀਜ਼ ਆ। ਆ ਲਓ, ਆ ਵੇਖੋ, ਵਾਹ ਜੀ,
ਹਾਂਜੀ, 9 ਕਿਲੋ ਡੰਗ ਦਾ ਮਿਲਣਾ ਜੀ।
ਆਪਾਂ ਪਰ ਕਿਲੋ ਘੱਟ ਹੀ ਦੱਸਾਂਗੇ।
ਬਿਲਕੁਲ ਬਿਲਕੁਲ। ਬੋਲੋ ਬੋਲੋ।
ਲਾਮਾ ਨਹੀਂ ਕਿਸੇ ਗੱਲ ਦਾ ਆਉਣਾ। ਚਵਾਈ ਉਂਗਲ ਉਂਗਲ ਜਿਹੜੀ ਮੋਟੀ। ਇਹ ਢਾਈ ਨਹੀਂ ਦੇਣੀ ਸੰਦੀਪ ਜੀ, ਮੁੱਲ 3.5 ਲੱਖ ਦੀ।
2.5 ਲੱਖ ਦੀ ਮੁੱਲ ਸਾਡਾ ਦੇਣਾ, 2.5 ਲੱਖ ਦੀ ਦੇਣੀ ਆ।
20 ਕਿਲੋ ਦੇ ਉੱਤੇ ਦੀ ਗਰੰਟੀ।
ਆ ਗਈ ਮੀਣੀ ਹੁਣ।
ਆ ਮੀਣੀ ਨਹੀਂ ਪਾਉਣੀ ਆਪਾਂ, ਇਹ ਦਿਖਾ ਦੇਣੀ ਆ, ਪਰ ਇਹ 2-4 ਦਿਨ ਖਲੋ ਕੇ ਵੇਚਾਂਗੇ।
ਅੱਛਾ, ਹਾਂ ਹਾਂ, ਇਹ ਗੱਭਣ ਹੈ ਜੀ।
ਨਹੀਂ, ਸੂਈ ਤਾਜੀ, ਇਹਦੀ ਚੁਆਈ ਹੋ ਗਈ ਆ, ਹੁਣੇ ਹੋਈ ਆ।
ਬੜੀ ਸਿੰਘ ਹਿਲਦੀ ਜੀ ਹੈ ਬਾਈ ਜੀ,
ਨਹੀਂ ਫੁੱਲ ਨਹੀਂ, ਸਿੰਘ ਨਹੀਂ, ਸਿੰਘ ਨਹੀਂ ਹਿਲਦੇ ਜੀ।
ਪਰ ਮੇਰੇ ਕੁਆਲਿਟੀ ਬਹੁਤ ਹੈ ਜੀ।
ਬਹੁਤ ਕੁਆਲਿਟੀ ਹੈ ਜੀ।
ਕਿੰਨਾ ਦੁੱਧ ਹੈ ਜੀ?
ਦੁੱਧ ਇਸ ਲਈ 14 ਕਿਲੋ ਬੋਲਾ ਸੰਦੀਪ ਜੀ, ਕੱਲ ਸੂਈ, ਪਰਸੋਂ ਪਰਸੋਂ ਸੂਈ ਹੈ।
14 ਕਿਲੋ ਇਸ ਟਾਈਮ ਬੋਲਾ ਹੀ ਆ। ਤੇ ਇਹਦੀ ਪਿੱਠ ਵੇਖੋ ਕਰਾ ਜੀ, ਫਿਰ ਚੌੜੀ ਵੇਖੋ ਕਿੰਨੀ ਆ।
ਇੱਕ ਇਹ ਬੰਦੇ ਨਾਲ ਗੱਲ ਚੱਲਦੀ ਸੀ ਜੀ, ਉਹਨੇ ਕਿਹਾ ਵੀ ਮੇਰੀ ਮਹੀਂ ਝੋਟੀ 20 ਦਿਨ ਪਾਇਓ ਤੇ ਮੈਂ ਲੈ ਕੇ ਜਾਣੀ ਹੈ।
ਹਾਂਜੀ ਹਾਂਜੀ, ਅੱਛਾ ਠੀਕ ਆ।
ਇਹ ਤਾਂ ਕਰਕੇ ਮੈਂ ਤੁਹਾਨੂੰ ਮਨਾ ਕਰਤਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ ਵਿਖਾ ਦਿੰਦੇ ਆ, ਮੁੱਲ ਨਾ ਕਰੇ ਕੋਈ ਨਹੀਂ।
ਹੁਣੇ ਚੁਆਈ ਕਰਕੇ ਗਿਆ ਜੀ ਝੋਟੀ।
ਬਸ ਠੀਕ, ਚੁਆਈ ਕਰ ਲੈਣਾ।
ਹਾਂਜੀ ਹਾਂਜੀ,
ਬਾਕੀ ਝੋਟੀ ਜੀ ਵੇਖ ਚੁੱਕੀ ਹੈ ਕੋਈ, ਬਾਕੀ ਪਤਾ ਵੀ ਨਹੀਂ ਹੁੰਦਾ, ਕੋਈ ਨਹੀਂ ਵੀ ਲੈ ਕੇ ਜਾਂਦੇ ਹਨਾ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਇਹਨੂੰ ਦੱਸਣਾ ਮੁੱਲ ਇਹਦਾ, ਮੁੱਲ ਦੱਸਣਾ ਜੀ ਇਹਦਾ?
ਚਵਾ ਦੀ ਇੱਕ ਨੰਬਰ। ਨਹੀਂ, ਇਹਦਾ ਰਹਿਣ ਦੀ।
ਰਹਿਣ ਦੇ, ਚਲੋ ਰਹਿਣ ਦੇ।
ਹਾਂਜੀ, ਸਾਰੇ ਬੰਦ
ਬਾਕੀ ਇਹ ਪਿੱਠ, ਇੱਕ ਪਿੱਠ ਦਾ ਹਮ ਦਾ ਮੈਂ ਨਾ ਪੂਰੀ ਜੰਮੀ ਪਲੀ ਹੈ।
ਇੱਧਰ ਦੀ ਆਓ ਜੀ, ਇੱਧਰ ਦੀ। ਇਹਦਾ ਦੇਖੋ ਥਣ ਹੈਗਾ ਕਿ ਨਹੀਂ ਗਿੱਠ ਗਿੱਠ ਤੇ।
ਉਹ ਫਿਰ ਥਣ ਦਾ ਮੈਂ ਤੈਨੂੰ ਦੱਸੀ ਜਾਂਦਾ, ਪਹਿਲਾਂ ਵੀ ਕਹੀ ਜਾਂਦਾ ਤੇ ਫੀਤਾ ਤੁਹਾਡੇ ਨਾਲ ਹੁੰਦਾ।
ਜਾਂ ਮੱਝ ਨਹੀਂ ਬੰਨ ਯਾਰ।
ਚਲੋ ਮੈਂ ਆ ਜਾਓ ਫਿਰ, ਇੱਧਰ ਆ ਜਾਓ। ਆਹਾ ਜੀ,
ਹਾਂਜੀ, ਇਹ ਦੂਜਾ ਸੂਆ ਸੂਈ ਜੀ ਸੰਦੀਪ ਜੀ, ਇਹਨੂੰ 4 ਦਿਨ ਹੋਏ ਸੂਈ ਨੂੰ।
ਅੱਛਾ ਲਓ ਲਓ ਜੀ, 14 ਕਿਲੋ ਸਟਾਰਟਿੰਗ ਹੀ ਆ, ਬੋਲਾ 14 ਕਿਲੋ।
14 ਕਿਲੋ ਬੋਲੇ ਤੋਂ ਸਟਾਰਟ ਹੋਈ ਹੈ ਕੱਟੀ। ਹਾਂਜੀ, 4 ਦਿਨ ਸੂਈ ਨੂੰ, 4 ਦੰਦ ਦਾ ਸੂਆ ਦੂਜਾ।
ਤੇ ਨਸਲ ਵੇਖ ਲਓ ਝੋਟੀ ਦੀ ਕਿੰਨੀ ਹੈ ਇਹਦੇ। ਚਾਰ, ਅੱਛਾ ਦੂਜਾ ਸੂਆ, ਚਾਰ ਦੰਦ ਦਾ।
ਹਾਂਜੀ ਹਾਂਜੀ, ਹੋਰ
ਤੇ ਖੋਲੋ ਬਾਈ ਜੀ ਵੀ। ਲੋ ਜੀ, ਦੂਜਾ ਸੂਆ, ਚਾਰ ਦੰਦ ਝੋਟੀ, ਤੇ ਵੀ ਬੜੀ ਡਬਲ ਝੋਟੀ।
ਉਹ ਥਣਾ ਮਾਰੇ ਮਾਰੇ
ਥਾਂ ਥਾਂ ਵਿਖਾ ਮੇਰੇ ਨੇੜੇ ਥੋੜਾ,
ਗਿੱਠ ਗਿੱਠ ਨਾਲ ਹੀ।
ਇਹ ਨਾ ਗੱਲ ਨੇੜੇ ਦੇ ਸਾਰੇ ਸ਼ੌਕ ਹੈ ਹੀ ਨਹੀਂ, ਤੁਸੀਂ ਪਿੱਛੇ ਗੇੜ ਗੇੜ ਤੋਂ ਕਹਿੰਦੇ ਜੀ।
ਹਾਂਜੀ, ਦੇਖੋ ਜੀ, ਇਹ ਕੱਚੀ ਸੂਈ ਹੈ ਝੋਟੀ ਇਹ ਵੀ 16 ਕਿਲੋ ਦੀ ਉੱਤੇ ਦੀ ਗਰੰਟੀ ਦਵਾਂਗੇ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਅੱਛਾ ਜੀ,
ਹਾਂਜੀ, 16 ਕਿਲੋ ਤੋਂ ਉੱਤੇ ਦੋ ਝੋਟੀ।
ਕੱਟਾ ਕੱਟੇ ਜੀ,
ਇਹਦਾ ਵੇਖਣਾ ਪੈਣਾ ਜੀ, ਕੱਟਾ ਜੀ।
ਕੱਟਾ ਹੋ ਕੱਟਾ।
ਬਾਕੀ ਸੀਲ ਸਾਊ, ਠੰਡੀ, ਚੁਆਈ ਬਹੁਤ ਵਧੀਆ।
ਇਹ ਠੀਕ ਹੈ।
ਵਲੈਤਨ ਗਾਈਆਂ ਚੰਗੀਆਂ ਚੰਗੀਆਂ।
ਨਹੀਂ ਲੈ ਵਾਕਿਆ ਬਲੈਸ ਕਰਾ ਜੀ, ਬਿਲਕੁਲ ਜੀ ਬਿਲਕੁਲ। ਆ ਜਾਓ ਜੀ ਆ ਜਾਓ। ਨਾਲੇ ਵਿਚਾਰੇ ਲੇਵੇ ਦੇ ਵਿੱਚ ਕੱਟ ਆ ਜੀ, ਤੇ ਦੁੱਧ ਨੇ ਭਰੀਆਂ ਝੋਟੀਆਂ ਸਾਰੀਆਂ। ਤੇ ਭਾਈ ਫਿਰ ਇਹਦੀ ਕੀਮਤ ਆ
ਇਹਦੀ ਕੀਮਤ ਜੈਸ ਨੂੰ 1.70 ਲਵਾਂਗੇ ਸੰਦੀਪ ਜੀ।
1,70,000 ਰੁਪਇਆ।
ਹਾਂਜੀ, ਮੁੱਲ 2 ਕਰਾ ਲਓ, 2.20 ਕਰਾ ਲਓ, ਕੋਈ ਫਾਇਦਾ ਨਹੀਂ।
ਬਸ ਠੀਕ ਹੈ, 1,70,000 ਦੇਣੀ ਹੈ।
ਹਾਂਜੀ, ਵਿੱਚ ਛੋਟ ਹੀ ਹੋਊਗੀ 2000 ਰੁਪਈਆ।
ਚਲੋ ਇੱਕ ਠਾੜ ਦੇ।
ਹਾਂਜੀ ਹਾਂਜੀ, ਆਹ ਦੂਜਾ ਸੂਆ ਝੋਟੀ ਹੈ ਜੀ।
ਤੇ ਆਹ ਜੀ ਇਹ ਵੀ ਸੂਈ ਆ,
ਹਾਂਜੀ, ਇਹ ਵੀ ਤਾਜੀ ਸੂਈ ਆ, ਇਹਨੂੰ 12 13 ਦਿਨ ਹੋ ਗਏ ਸੂਈ ਨੂੰ।
ਸਿੰਘ ਦੀ ਕੁਆਲਿਟੀ ਭਾਈ ਮੜੇ ਨਹੀਂ ਨੇੜੇ ਹੋ ਕੇ। ਤੇ ਭਾਈ ਜੀ ਦੁੱਧ ਕਿੰਨਾ?
ਤੇ ਦੁੱਧ ਇਸ ਟਾਈਮ 15 ਕਿਲੋ ਤਿਆਰ ਰੈਡੀ।
15 ਕਿਲੋ ਇਸ ਟਾਈਮ। ਇਹ ਵੀ ਤੋਰੋ।
ਹਾਂਜੀ,
ਲੋ ਜੀ, 15 ਕਿਲੋ ਤਿਆਰ ਆ। ਤੇ ਝੋਟੀ ਵੀ ਵੇਖੋ ਸੋਹਣੀ ਵੇਖੋ, ਤੇ ਧੌਣ ਵੇਖੋ ਤੇ ਕਿੱਡੀ ਮੋਟੀ ਆ। ਆ
ਪਿਓਰ ਪਿਓਰ ਨਸਲ ਦੀ।
ਕੁਆਲਿਟੀ ਹੈ ਝੋਟੀ ਦੀ।
ਇਹਦੇ ਥਣ ਇਹਦੇ ਵੀ ਵੇਖੋ, ਇਹਦੇ ਵੀ ਥਣ ਵੇਖੋ।
ਹਾਂਜੀ, ਹਾਂ,
ਤੇ ਚਵਾ ਇੱਕ ਨੰਬਰ, ਹੱਥ ਲਾਉਣ ਦੀ ਲੋੜ ਨਹੀਂ ਜਿਹੜਾ ਝੋਟੀ ਮੰਗਾਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਦਾਂ ਦੇ ਪੋਲੀ ਰੂੰ ਵਰਗੀ।
ਹਾਂ ਹਾਂ, ਤੋਰ ਲੈ, ਤੋਰ ਤੋਰ
ਤੋਰਾਂ ਫਿਰ ਰੱਸਾ ਲੰਮਾ ਫੜਿਆ ਕਰਨਾ ਤੁਸੀਂ।
ਤੋਰ, ਤੋਰਾ ਹੋਵੇ ਝੋਟੀ ਜਗ੍ਹਾ ਘੋੜੇ ਨੂੰ ਤੁਰਦੇ ਕਿ ਨਹੀਂ?
ਹਾਂਜੀ। ਤੇ ਚਵਾ ਇਦਾਂ ਦਾ ਲੱਗਾ ਇਹਨੂੰ 5 ਮਿੰਟ ਚ ਚੋ
ਠੀਕ ਆ, 5 ਮਿੰਟ ਜੋ ਆ ਆ ਜਾਓ ਜੀ, ਆ ਜਾਓ।
ਦੇਖੀ ਨਰਮ ਪਰਨਾ ਚੱਲ ਜਾਵਾ, ਧਿਆਨ ਨਿਕਲ ਜਾ।
ਬਸ ਠੀਕ ਹੈ, ਬੰਦ। ਹਾਂਜੀ
ਸੰਦੀਪ ਜੀ, ਮੁੱਲ ਇਹਦਾ ਕਰਾ ਲਓ ਭਾਵੇਂ 2 ਲੱਖ ਤੇ ਭਾਵੇਂ 1.80।
ਹਾਂਜੀ, ਹਾਂ, 1.5 ਲੱਖ ਦੀ ਦੇਣੀ ਆ।
ਇਹ ਜੈਸ ਨੋ 1.5 ਦੀ ਹੋਣੀ ਹੈ, ਬਿਲਕੁਲ ਦੇਣੀ ਹੈ ਜੀ। ਹਾਂਜੀ, ਛੋੜ ਕਰ ਦਾਂਗੇ।
ਚਲੋ ਠੀਕ ਹੈ, ਛੋੜ ਕਰ ਦੇਣਗੇ, ਛੋੜ ਦੋ। ਕਿਆ ਹੈ ਛਾਂ?
ਆਹ ਵਹਿੜ ਹੈ ਜੀ, ਇਹ ਅੱਜ ਹੀ ਆਈ ਸੰਦੀਪ ਜੀ, ਤਿਆਰ ਤੇ ਕੀਤੀ ਨਹੀਂ ਉਦਾਂ ਮੈਂ, ਪਰ ਆਈ ਅੱਜ ਹੀ ਹੈ।
ਹਾਂ ਹਾਂ, ਅੱਛਾ, ਪਹਿਲਾ ਸੂਏ ਹੈ।
ਮੂੰਹ ਤੋਂ ਚਾਰ ਦੰਦ ਦਾ ਪਲੂਣ ਆ। ਹਾਂਜੀ, ਇਹ PDF ਦੇ ਟੀਕੇ ਦੀ ਆ ਅੱਗੇ।
ਅੱਛਾ, PDF ਠੀਕ ਹੈ ਜੀ।
ਹਾਂਜੀ, ਅੱਗੇ ਇਹਦੇ ਸੈਕਸ ਸੀਮਨ ਲੱਗਾ।
ਇਹ ਵੀ ਖੋਲੋ ਫਿਰ, ਤੇ ਟਾਈਮ ਲੈ ਜਾਓ ਨਾ ਮੇਰੇ ਸਮਝ।
ਹਾਂਜੀ, ਖੋਲੋ ਜੀ। ਟਾਈਮ ਇਹਦੇ 20 ਦਿਨ ਪਏ ਜੀ, 21 22 ਦਿਨ।
ਠੀਕ ਆ। ਲੋ ਜੀ, PDF ਟੀਕੇ ਦੀ ਆ ਤੇ ਅੱਗੇ ਸੈਕਸ ਲੱਗਾ ਤੇ ਪਹਿਲਾ ਸੂਆ ਵੈੜ, ਚਾਰ ਦੰਦ, ਇਹ ਵੀ ਬੜੀ ਨਸਲ ਵੈੜ ਤੇ ਤੋਰ ਕਰਾ ਦੀ।
ਹਾਂਜੀ ਹਾਂਜੀ, 40 ਕਿਲੋ ਤੋਂ ਉੱਤੇ ਦੁੱਧ ਦਊਗੀ ਜੀ, ਗਾਰੰਟੀ।
ਅੱਛਾ, ਵਾਹ।
ਹਾਂਜੀ, ਪਲੂਣ ਹੀ।
ਉਹ ਤੁਹਾਨੂੰ ਪਤਾ ਵੀਡੀਓ ਜਿਹੜੇ ਹੈਗੇ ਜੀ, ਉਹ ਫਿਰ ਐਂ ਹੀ ਆ, ਖਾਣ ਵਾਲੇ ਬੱਚੀਆਂ ਜਿਹੜੀਆਂ ਮਾਲੀ ਕਿਤੇ ਚੰਗੇ ਲਾਉਂਦੇ
ਹਾਂਜੀ ਹਾਂਜੀ, ਇਹ ਮੈਂ ਪਾਉਣੀ ਨਹੀਂ ਸੀ, ਚਲੋ ਤੁਹਾਡੇ ਕਹਿਣ ਤੇ ਪਾਤੀ ਹੈ ਜੀ।
ਜਿਹੜਾ ਹਜੇ ਹੁਣੇ ਲੈ ਕੇ ਚੱਲ।
ਹਾਂਜੀ, ਅਜੇ ਅੱਜ ਹੀ ਆਈ ਹੈ ਜੀ।
ਠੀਕ ਹੈ।
ਹਾਂਜੀ, ਇੱਧਰ ਚੈੱਕ ਕਰੋ ਜਰਾ, ਇਹ ਆਹ ਚੈੱਕ ਕਰੋ ਜਰਾ, ਆਹ ਦੇਖੋ ਜਰਾ, ਆਹ ਢਿੱਲਾਂ ਦੇਖੋ ਜਰਾ, ਆਹ ਦੇਖੋ,
ਹਾਂ, ਨੇੜੇ ਨੇੜੇ ਵਿਖਾਓ, ਨੇੜੇ। ਹਾਂ, ਬਿਲਕੁਲ ਜੀ। ਲੈ ਚਲੋ ਜੀ। ਤੇ ਇਹਦੀ ਫਿਰ ਕੀਮਤ?
ਇੱਕ ਨੰਬਰ ਤੇ। ਇਹਦੀ ਕੀਮਤ ਮੁੱਲ ਤੇ ਸੰਦੀਪ ਜੀ ਤਿਆਰ ਹੋ ਗਈ ਜੀ 2 ਲੱਖ ਰੁਪਏ ਦੀ ਵੱਛੀ ਆ।
ਹਾਂ, 1,25,000 ਦੀ, ਯੈਸ ਨੋ ਹੀ।
ਇਹ ਆਪਾਂ 1.25 ਦੀ ਦੇ ਦਾਂਗੇ ਜੈਸ ਨੂੰ। ਹਾਂਜੀ, ਜੈਸ ਨੂੰ।
ਚਲੋ
ਹਾਂਜੀ, ਬਾਕੀ 40 ਕਿਲੋ ਤੋਂ ਉੱਪਰ ਚਵਾਈ ਕਰਾਉਂਦੀਆਂ ਗਾਈਆਂ ਜਿਹੜੇ ਫਾਰਮ ਚੋਂ ਆਈ ਹੈ।
ਠੀਕ ਹੈ, ਚਲੋ ਬਸ ਆਹੀ ਹੈ ਜੀ।
ਹਾਂਜੀ, ਬਸ ਆਹੀ ਹੈ ਜੀ।
ਤੇ ਦੇਖ ਲਓ ਜੀ, ਆਹੀ ਪਸ਼ੂ ਬਾਈਆਂ ਕੋਲ ਜੀ। ਤੇ ਵਾਰ-ਵਾਰ ਇਹੀ ਬੇਨਤੀ ਕਰਦੇ ਨੇ ਭਾਈ ਕਿ ਇੱਥੇ ਆਓ, ਚੁਆਈ ਕਰੋ, ਚੈੱਕ ਕਰੋ, ਪਾਸ ਕਰੋ, ਉਹ ਤੁਹਾਡਾ ਹੱਕ ਬਣਦਾ। ਤੇ ਮਹਿੰਗੀਆਂ ਚੀਜ਼ਾਂ ਇਹ ਤੁਹਾਨੂੰ ਪਤਾ, ਠੀਕ ਹੈ, ਬਾਹਰ ਲਾਂਭਾ ਦੇਣ ਦੀ ਲੋੜ ਨਹੀਂ, ਆ ਕੇ ਪੂਰੀ ਤਸੱਲੀ ਕਰਕੇ ਲੈ ਜਾਓ। ਸਹੀ ਹੈ ਕਿ ਨਹੀਂ ਬਾਈ ਜੀ?
ਬਿਲਕੁਲ ਜੀ ਬਿਲਕੁਲ, ਭਾਵੇਂ 2 ਟਾਈਮ ਚੋ 4 ਟਾਈਮ ਚੋ, ਰਹਿਣ ਦਾ ਪੂਰਾ ਪ੍ਰਬੰਧ।
ਹਾਂਜੀ ਹਾਂ, ਹੁਣ ਤੁਹਾਨੂੰ ਪਤਾ ਜਿਹੜੇ ਲੇਵੇ ਫਿਰਦੇ ਹਵਾ ਦਾ ਭਰੇ ਨਹੀਂ ਤੇ ਦੁੱਧ ਨੇ ਮਹੀਆਂ, ਠੀਕ ਹੈ ਕਿ ਨਹੀਂ?
ਹਾਂਜੀ,
ਚਲੋ ਬਾਕੀ ਆਹ ਤਸੱਲੀ ਕਰਕੇ ਲੈ ਕੇ ਜਾਓ ਭਾਈ, ਕਿ ਨਹੀਂ?
ਬਾਕੀ ਡੈਡੀ ਸਾਡਾ ਜਦੋਂ ਜਾਂਦਾ ਹਰਿਆਣੇ, ਤੁਹਾਨੂੰ ਪਤਾ ਹੈ ਪੁਰਾਣੇ ਖੁੰਡ ਆ।
ਬਾਕੀ ਇਹ ਪੁਰਾਣੇ ਖੁੰਡ ਖੜੇ ਆ ਕੋਲ, ਦਿਖਾ ਦੇ ਮਾੜਾ ਜਿਹਾ।
ਹਾਂਜੀ, ਅੱਜ ਨੇੜੇ ਵੀ ਅੱਜ ਹੋਰ ਲਾਗੇ ਇੱਧਰ ਆ ਜਾਓ ਲਾਗੇ।
ਹਾਂ, ਆ ਜਾਓ ਅੰਕਲ ਜੀ। ਫਿਰ ਕਿੰਨਾ ਟਾਈਮ, ਬਹੁਤ ਟਾਈਮ ਹੋ ਗਿਆ ਤੁਹਾਨੂੰ ਫਿਰ?
ਸਾਨੂੰ ਤਾਂ ਸਾਰੀਆਂ ਤਿੰਨ ਪੀੜ੍ਹੀਆਂ ਹੋ ਗਈਆਂ।
ਅੱਛਾ ਜੀ।
ਹਾਂਜੀ,
ਤੇ ਫਿਰ ਜਦੋਂ ਸਟਾਰਟਿੰਗ ਕੰਮ ਕੀਤਾ ਤੁਸੀਂ, ਉਦੋਂ ਫਿਰ ਮੈਂ ਕਿੰਨੇ ਲੈ ਕੇ ਗਏ?
ਹਾਂਜੀ, ਇਹੋ ਹੀ ਕੰਮ ਕਰਦੇ ਆ। ਉਦੋਂ ਤਾਂ ਮੈਂ 5-600 ਦੀ ਲਿਆਉਂਦੇ ਰਹੇ ਹਾਂ।
ਅੱਛਾ
ਅਸੀਂ ਤਾਂ 5-600 ਤੋਂ ਚਾਲੂ ਹੋਏ ਆ ਤੇ ਹੁਣ ਲੱਖਾਂ ਦੇ ਪਹੁੰਚ ਗਈ ਮੈਂ।
ਅੱਛਾ, ਲੱਖਾਂ ਦੇ।
ਤੇ ਇਹ ਤਾਂ ਬਹੁਤ ਚਿਰ ਤੋਂ ਸ਼ੁਰੂ ਤੋਂ ਤਿੰਨ ਪੀੜ੍ਹੀਆਂ ਹੋ ਗਈਆਂ ਸਾਡੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਹੁਣ ਲੱਖਾਂ ਤੇ ਪਹੁੰਚੀ ਆ ਇਹ 600 ਦੀ, 500 ਦੀ।
ਤੇ ਉਦੋਂ ਵੀ ਫਿਰ ਮੰਨ ਕੇ ਚਲੋ 20-20 ਕਿਲੋ ਮਹੀਆਂ ਹੈਗੀਆਂ ਸੀ ਉਦੋਂ?
ਹਾਂ, ਹੈਗੀਆਂ। ਅੱਜ ਨਾਲੋਂ ਵੀ ਚੰਗੀਆਂ ਸੀ ਉਦੋਂ ਮੱਝਾਂ।
ਅੱਛਾ, ਠੀਕ ਹੈ।
ਜਦੋਂ 600-700 ਦੀ ਲਿਆਉਂਦੇ ਰਹੇ ਨਾ, ਇਹਨਾਂ ਨਾਲੋਂ ਵੀ ਚੰਗੀਆਂ ਹੁੰਦੀਆਂ ਸੀ।
ਅੱਛਾ ਜੀ।
ਹਾਂ, ਇਹੋ ਹੀ ਮੱਝਾਂ 600-700 ਦੀ ਆਉਂਦੀ ਸੀ ਜਿਹੜੀ ਹੁਣ 2-3 2 ਲੱਖ ਦੀ ਆ।
ਹਾਂ, 2-2 ਲੱਖ ਦੇ ਆਉਂਦੇ ਹੈਗੇ।
ਤੇ ਬੜੀ ਬੜੀ ਚੰਗੀ ਮੱਝ ਹੁੰਦੀ ਸੀ। ਹੁਣ ਵੀ ਚਲੋ ਮੱਝਾਂ ਚੰਗੀਆਂ, ਪਰ ਹੁਣ ਮੁੱਲ ਬੜੇ ਲੱਗਦੇ
ਮੁੱਲ ਬੜੇ ਲੱਗਦੇ ਫਿਰ। ਉਹ ਮਹਿੰਗਾਈ ਦੇ ਸਿਰ ਤੇ ਹੈ ਜੀ ਫਿਰ ਹੁਣ।
ਹੁਣ ਮਹਿੰਗਾਈ ਦੇ ਸਿਰ ਤੇ ਆ।
ਹੁਣ ਲੱਖ ਰੁਪਏ ਕਿੰਨੇ ਦੇ ਦੇਣੀ ਮੈਂ ਜੀ ਚੰਗੀ?
ਹੁਣ ਤੇ ਉਦੋਂ ਅਸੀਂ ਲੱਖ ਰੁਪਈਆ ਖੜਦੇ ਸੀ ਨਾਲ ਤੇ 6 ਮੱਝਾਂ ਲੈ ਆਉਂਦੇ ਸੀ ਤੇ ਨਾਲੇ ਰੁਪਈਏ ਵੀ ਮੁੜ ਕੇ ਆ ਜਾਂਦੇ ਸੀ।
ਉਹ ਤਾਂ 700-800 ਬਣਾ ਹੁੰਦਾ ਸੀ, 700-800 ਰੁਪਈਆ ਜਿਹੜਾ ਉਹ ਲੱਖਾਂ ਦੇ ਹਿਸਾਬ ਨਾਲ ਹੁੰਦਾ ਸੀ।
ਸਹੀ ਸਹੀ ਗੱਲ ਹੈ ਜੀ। ਲੱਖਾਂ ਦੇ ਹਿਸਾਬ ਨਾਲ ਆਉਂਦਾ ਹੈ ਬਿਲਕੁਲ। ਤੇ ਉਹਦਾ ਇਹਨੇ ਗੱਲ ਇੰਜ ਨਾ, ਉਹਦੇ ਵਪਾਰੀ ਵੀ ਹੈ ਨਹੀਂ ਸੀ ਨਾ ਇੰਨੇ।
ਹੁਣ ਤੇ ਦੋ ਹਾਂ
ਆ ਜਾਓ, ਉਹਦੇ ਵਪਾਰੀ ਵੀ ਨਹੀਂ ਹੋਣੇ ਇੰਨੇ।
ਹਾਂ, ਉਦੋਂ ਵਪਾਰ ਕੋਈ ਨਹੀਂ ਸੀ ਕਰਦਾ, ਰੋਲੇ ਵਾਧੇ ਕਰਦੇ।
ਹਾਂ, ਉਹਦੇ ਫਿਰ ਵਪਾਰੀ ਵੀ ਕੋਈ ਟਾਵੇਂ ਹੁੰਦੇ ਸੀ।
ਆਹੋ।
ਉਦੋਂ 700-800 ਦੀ ਨਾ ਚੰਗੀ ਜਿਹੜੀ ਮਹੀਂ ਆਉਂਦੀ ਸੀ ਉਦੋਂ, ਜਦੋਂ ਅਸੀਂ ਲਿਆਉਂਦੇ ਰਹੇ।
ਹਾਂਜੀ ਹਾਂਜੀ, ਠੀਕ ਹੈ।
ਹਾਂ,
600 ਦੀ, 500 ਦੀ, 600 ਦੀ ਲਿਆਉਂਦੇ ਰਹੇ ਮੱਝ ਹੀ ਅਸੀਂ।
ਪਹਿਲੀ ਗੱਲ ਤੇ 400 ਦੀ, 500 ਦੀ, 400 ਦੀ।
ਹਾਂ, 4-4, 5-500 ਮੈਂ ਬਾਕੀ ਗੱਲ ਸਹੀ ਹੈ ਜੀ।
400 ਦੀ ਮੈਂ ਮੱਝ ਆਪਣੇ ਹੱਥੀਂ ਵੇਚੀ ਆ, ਘਰ ਦੀ ਪਾਲ ਕੇ ਤੋਕੜ, ਬੜੀ ਵੱਡੀ ਝੋਟੀ, ਇਹਨਾਂ ਨਾਲੋਂ ਵੱਡੀ ਸੀ।
ਅੱਛਾ,
ਉਹ ਟਾਈਮ ਹੋ ਗਿਆ।
ਆ ਸਹੀ ਗੱਲ ਹੈ ਜੀ।
ਹਾਂ
ਹੁਣ 400 ਨੂੰ ਤੂੜੀ ਹੋਈ ਪਈ ਕੁਇੰਟਲ।
ਆਹੋ,
1000 ਤੇ 50 ਰੁਪਈਏ ਦੀ ਮੈਂ ਝੋਟੀ ਲਈ।
ਸਹੀ ਸਹੀ ਗੱਲ ਹੈ ਜੀ ਕਿ ਨਹੀਂ ਜੀ?
400 ਦੀ ਹੱਥੀਂ ਪਾਲ ਕੇ ਤੋਕੜ ਮੱਝ 400 ਦੀ ਮੈਂ ਵੇਚੀ ਸੀ।
ਹਾਂ,
ਬਾਕੀ ਆ ਸੰਦੀਪ ਜੀ, ਆ ਝੋਟੀ ਦਾ ਚਿਹਰਾ ਵਿਖਾਓ ਇੱਕ ਵਾਰੀ।
1000 50 ਦੀ ਮੈਂ ਝੋਟੀ ਲਈ ਇਹਨਾਂ ਨਾਲੋਂ ਕਿੱਥੇ ਚੰਗੀ ਸੀ।
ਅੱਛਾ,
ਆਹ ਕੂਕਿਆ ਵਾਲੀ ਤਲਵੰਡੀ ਤੋਂ ਲਈ।
ਸੰਦੀਪ ਜੀ, ਆ ਝੋਟੀ ਦਾ ਇੱਕ ਵਾਰੀ ਚਿਹਰਾ ਦਿਖਾਓ, ਹੈ ਖੂਬਸੂਰਤ ਬਿਊਟੀ ਕਿ ਨਹੀਂ?
ਹਾਂਜੀ ਹਾਂਜੀ। ਹਾਂ, ਨਹੀਂ ਵੇਖੋ ਜੀ, ਵੇਖੋ ਪਤਾ ਗੱਲ ਕੀ ਆ, ਇਹ ਜਿਹੜੇ ਹੁਣ ਇਹਨੂੰ ਸਿਫਤਾਂ ਕਰਨ ਵਾਲੇ ਨੇ, ਇਹਨੇ ਹੁਣ ਆਪ ਦੱਸੀ ਜਾਂਦੀ ਹੈ ਨਾ,
ਇਹਨਾਂ ਦੋਵਾਂ ਜੋੜਿਆਂ ਨਾਲ ਤੋੜ ਕੇ
ਹਾਂਜੀ
ਇਹ ਸਿਫਤ ਕਰੀ ਲੋੜ ਹੀ ਨਹੀਂ।
ਨਾ।
ਹੁਣ ਇਹਨੂੰ ਪਤਾ ਜਿਵੇਂ ਕਿ ਇਹ ਹੁਣ ਆਪ ਦੱਸੀ ਜਾਂਦੀ ਹੈ ਕਿ ਕਿੰਨੀਆਂ ਕੁ ਸੋਹਣੀਆਂ ਇਹ, ਸਭ ਨੂੰ ਪਤਾ।
ਹਾਂਜੀ, ਬਿਲਕੁਲ ਜੀ ਬਿਲਕੁਲ।
ਇਹ ਨਹੀਂ ਗੱਲ ਹੁੰਦੀ ਕੋਈ ਇਹ ਕੋਈ ਨਿਆਣਾ ਦਾ ਕੋਈ ਬੈਠਾ ਨਹੀਂ ਗਿਆ ਜੀ।
ਕੱਟੀ ਮਗਰ ਆ।
ਹਾਂਜੀ ਹਾਂ, ਸੋਸ਼ਲ ਮੀਡੀਆ ਦਾ ਕੰਮ ਹੈ ਜੀ ਅੱਜ ਕੱਲ੍ਹ, ਤੁਹਾਨੂੰ ਪਤਾ ਨਾ ਕਿ ਦਿਹਾੜੀ ਦੀ ਆ 400-500 ਵੀਡੀਓ ਪੈਂਦੀਆਂ।
ਹਾਂਜੀ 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 ਹਾਂਜੀ, ਬਿਲਕੁਲ ਜੀ
ਸਾਰੇ ਜੇ ਵੀਡੀਓ ਪੈਂਦੀ, ਟੋਟਲ ਲਾ ਕੇ 400-500 ਵੀਡੀਓ ਪੈਂਦੀ ਉਹ ਘੱਟੋ ਘੱਟ।
ਬਿਲਕੁਲ ਜੀ ਬਿਲਕੁਲ।
ਤੇ ਜੇ 400-500 ਵੀਡੀਓ ਵੇਖ ਕੇ ਫੇਰ ਅਗਲਾ ਫੋਨ ਲਾਉਂਦਾ ਕਿ ਭਾਈ ਇੱਥੋਂ ਲਈਏ।
ਹਾਂਜੀ ਬਿਲਕੁਲ ਜੀ,
ਹਰਿਆਣੇ ਦੇ ਮਈਆਂ ਕਿੰਨੀਆਂ ਵੀਡੀਓ ਪੈਂਦੀਆਂ, 5-5, 6-6, 7-7 ਲੱਖ ਦੀ ਝੋਟੀ ਪੈਂਦੀ ਹੈ ਨਾ।
ਬਹੁਤ ਜੀ ਪੈਂਦੀ ਪੈਂਦੀ।
ਤੇ ਸਾਰੀਆਂ ਘੁਮਾ ਘੁਮਾ ਕੇ ਫੇਰ ਵੇਖਦਾ, ਜਿੱਥੋਂ ਚੰਗਾ ਪਸ਼ੂ ਉੱਥੋਂ ਹੀ ਲੈਂਦਾ ਅਗਲਾ।
ਇੱਕੋ ਹੀ ਸੂਲ ਬਣਾਇਆ ਜੀ, ਆਪਣੇ ਵੱਲੋਂ ਤਾਂ ਮਾਲ ਚੰਗਾ ਹੀ ਦੇਈਦਾ ਅਗਲੇ ਨੂੰ, ਫੇਰ ਹੀ ਗਾਹਕ ਜੁੜਦਾ ਜੀ, ਮਾਰਕੀਟ ਬਣਾਈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਬਸ ਜੀ, ਬਸ ਬਸ।
ਬਾਂਹ ਦੇਣੇ ਮੈਂ
ਬਾਕੀ ਸ਼ੁਰੂ ਤੋਂ ਡੈਡੀ ਹੋਣਾਂ ਤੁਹਾਨੂੰ ਦੱਸ ਹੀ ਦਿੱਤਾ ਵਾ ਜਦੋਂ ਦੇ ਲੱਗੇ ਆ ਜੀ, ਇਹਨਾਂ ਦੇ ਮਗਰ ਅਸੀਂ ਤੁਰ ਪਏ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਲੈ ਵੇਖੋ, ਬਸ ਐਂ ਹੀ ਹੈ ਜੀ। ਚਲੋ ਇਹਦਾ ਪੀੜ੍ਹੀ ਸਰ ਪੀੜ੍ਹੀ ਗਾਂਹ ਹੁਣ ਤੁਹਾਡੇ ਜਵਾਕ ਹੈ, ਇਹ ਵੀ ਗਾਂਹ ਤਿਆਰੀ ਬੱਧੀ ਹੈ ਕਿ ਨਹੀਂ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ, ਨੰਬਰ ਆਪਣਾ 9915120204, ਇੱਕ ਨੰਬਰ 98722 64066।
ਚਲੋ ਤੇ ਬਾਈ ਜੀ ਬੋਲੋ ਫਿਰ ਨੰਬਰ ਆਪਣਾ।
ਹਾਂਜੀ, ਸ਼ਹਿਰ ਬਿਆਸ, ਤਹਿਸੀਲ ਬਾਬਾ ਹਾਈਵੇ ਦੇ ਉੱਪਰ, ਕਿਸੇ ਪਿੰਡ ਪੁੰਡ ਜਾਣ ਦੀ ਲੋੜ ਨਹੀਂ, ਬਿਲਕੁਲ ਰੋਡ ਤੇ, ਮੇਨ ਰੋਡ
ਸ਼ਹਿਰ ਬਿਆਸ ਜੀ ਤੇ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਹਾਈਵੇ ਦੇ ਉੱਪਰ ਹੀ ਹੈ ਨਾ ਜੀ। ਬਿਲਕੁਲ, ਮੇਨ ਅੱਡਾ ਹੀ ਹਾਈਵੇ
ਯਾਰ ਦੁਕਾਨਾਂ
ਤੇ।
ਆ।
ਸਾਡੀਆਂ ਉੱਪਰ।
ਦੁਕਾਨਾਂ ਬਾਈਆਂ ਲੋਹੇ ਦੇ ਗੇਟ ਦੀਆਂ ਨਾ ਜੀ।
ਹਾਂਜੀ, ਗੇਟ ਕਵਾੜ ਗੇਟ ਜੋ ਮਰਜ਼ੀ ਲਓ।
ਹਾਂਜੀ ਹਾਂ ਹਾਂ ਬਿਲਕੁਲ, ਜਦੋਂ ਜਦੋਂ ਉਹ ਵੀ ਨਾਲ ਮਿਲੂਗਾ ਸਮਾਨ ਤੁਹਾਨੂੰ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਉਹ ਰਸਤਾ ਪੜ।
ਸਤਿ ਸ਼੍ਰੀ ਅਕਾਲ ਜੀ।